ਓਮ ਸ਼ਾਂਤੀ। ਅੱਜ ਸੁਣਦੇ ਹਾਂ 9 ਮਈ 2024 ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਕੜੀ ਤੇ ਕੜੀ ਬਿਮਾਰੀ ਹੈ ਕਿਸੇ ਦੇ ਨਾਮ ਰੂਪ ਵਿੱਚ ਫਸਣਾ। ਅੰਤਰਮੁਖੀ ਬਣ ਇਸ ਬਿਮਾਰੀ ਦੀ ਜਾਂਚ ਕਰੋ, ਇਸ ਤੋਂ ਮੁਕਤ ਬਣੋ। ਪ੍ਰਸ਼ਨ ਹੈ, ਨਾਮ ਰੂਪ ਦੀ ਬਿਮਾਰੀ ਨੂੰ ਖਤਮ ਕਰਨ ਦੀ ਯੁਕਤੀ ਕੀ ਹੈ? ਇਸ ਨਾਲ ਨੁਕਸਾਨ ਕਿਹੜੇ-ਕਿਹੜੇ ਹੁੰਦੇ ਨੇ? ਨਾਮ ਰੂਪ ਦੀ ਬਿਮਾਰੀ ਨੂੰ ਖਤਮ ਕਰਨ ਦੀ ਯੁਕਤੀ ਕੀ ਹੈ? ਇਸ ਨਾਲ ਨੁਕਸਾਨ ਕਿਹੜੇ-ਕਿਹੜੇ ਹੁੰਦੇ ਨੇ? ਉੱਤਰ, ਨਾਮ ਰੂਪ ਦੀ ਬਿਮਾਰੀ ਨੂੰ ਖਤਮ ਕਰਨ ਦੇ ਲਈ ਇੱਕ ਬਾਪ ਨਾਲ ਸੱਚਾ ਸੱਚਾ ਲਵ ਰੱਖੋ। ਯਾਦ ਦੇ ਸਮੇਂ ਬੁੱਧੀ ਭਟਕਦੀ ਹੈ, ਦੇਹਧਾਰੀ ਵਿੱਚ ਜਾਂਦੀ ਹੈ, ਤਾਂ ਬਾਬਾ ਨੂੰ ਸੱਚ ਸੱਚ ਸੁਣਾਓ। ਸੱਚ ਦੱਸਣ ਨਾਲ ਬਾਬਾ ਮਾਫ ਕਰ ਦੇਣਗੇ। ਸਰਜਨ ਤੋਂ ਬਿਮਾਰੀ ਨੂੰ ਛਿਪਾਓ ਨਹੀਂ, ਬਾਬਾ ਨੂੰ ਸੁਣਾਉਣ ਨਾਲ ਖਬਰਦਾਰ ਹੋ ਜਾਓਗੇ। ਬੁੱਧੀ ਕਿਸੇ ਦੇ ਨਾਮ ਰੂਪ ਵਿੱਚ ਲਟਕੀ ਹੋਈ ਹੈ ਤਾਂ ਬਾਪ ਨਾਲ ਬੁੱਧੀ ਜੁਟ ਨਹੀਂ ਸਕਦੀ। ਉਹ ਸਰਵਿਸ ਦੀ ਬਜਾਏ ਡਿਸਰਵਿਸ ਕਰਦੇ ਨੇ, ਬਾਪ ਦੀ ਨਿੰਦਾ ਕਰਾਉਂਦੇ ਨੇ। ਅਜਿਹੇ ਨਿੰਦਕ ਬਹੁਤ ਕੜੀ ਸਜ਼ਾ ਦੇ ਭਾਗੀ ਬਣਦੇ ਨੇ। ਓਮ ਸ਼ਾਂਤੀ। ਹੁਣ ਬੱਚੇ ਜਾਣਦੇ ਨੇ ਹਰ ਇੱਕ ਨੂੰ ਵਰਸਾ ਮਿਲਣਾ ਹੈ ਇੱਕ ਬਾਪ ਤੋਂ। ਭਾਈ ਨੂੰ ਭਾਈ ਤੋਂ ਕਦੇ ਵਰਸਾ ਨਹੀਂ ਮਿਲਦਾ। ਭਾਈ ਭੈਣ ਜੋ ਵੀ ਨੇ, ਉਹਨਾਂ ਦੀ ਹਰੇਕ ਦੀ ਅਵਸਥਾ ਦਾ ਪਤਾ ਨਹੀਂ ਲੱਗਦਾ। ਸਭ ਸਮਾਚਾਰ ਬਾਪ ਦਾਦਾ ਕੋਲ ਆਉਂਦੇ ਰਹਿੰਦੇ ਨੇ। ਇਹ ਹੈ ਪ੍ਰੈਕਟੀਕਲ ਵਿੱਚ ਹਰ ਇੱਕ ਨੂੰ ਆਪਣੇ ਆਪ ਨੂੰ ਦੇਖਣਾ ਹੈ। ਮੈਂ ਕਿੱਥੇ ਤੱਕ ਬਾਬਾ ਨੂੰ ਯਾਦ ਕਰਦਾ ਹਾਂ, ਕੋਈ ਦੇ ਨਾਮ ਰੂਪ ਵਿੱਚ ਕਿੱਥੇ ਫਸਿਆ ਹੋਇਆ ਹਾਂ। ਸਾਡੇ ਆਤਮਾ ਦੀ ਵ੍ਰਿਤੀ ਕਿੱਥੇ ਕਿੱਥੇ ਜਾਂਦੀ ਹੈ, ਆਤਮਾ ਖੁਦ ਜਾਣਦੀ ਹੈ। ਆਪਣੇ ਆਪ ਨੂੰ ਆਤਮਾ ਸਮਝਣਾ ਪਵੇ। ਸਾਡੀ ਵ੍ਰਿਤੀ ਇੱਕ ਸ਼ਿਵ ਬਾਬਾ ਦੀ ਤਰਫ ਹੈ ਜਾਂ ਕੋਈ ਹੋਰ ਤਰਫ ਵੀ, ਨਾਮ ਰੂਪ ਦੀ ਤਰਫ ਵੀ ਜਾਂਦੀ ਹੈ। ਜਿੰਨਾ ਹੋ ਸਕੇ ਆਪਣੇ ਆਪ ਨੂੰ ਆਤਮਾ ਸਮਝ ਇੱਕ ਬਾਪ ਨੂੰ ਯਾਦ ਕਰਨਾ ਹੈ, ਹੋਰ ਸਭ ਭੁੱਲਦੇ ਜਾਣਾ ਹੈ। ਆਪਣੇ ਦਿਲ ਤੋਂ ਪੁੱਛਣਾ ਹੈ, ਸਾਡੀ ਦਿਲ ਬਾਪ ਦੇ ਸਿਵਾਏ ਕਿਤੇ ਹੋਰ ਭਟਕਦੀ ਤਾਂ ਨਹੀਂ ਹੈ? ਕਿਤੇ ਧੰਦੇ ਤੋਰੀ ਵਿੱਚ ਜਾਂ ਘਰ ਗ੍ਰਸਤ ਵਿੱਚ ਮਿੱਤਰ ਸੰਬੰਧੀਆਂ ਤਰਫ ਬੁੱਧੀ ਤਾਂ ਨਹੀਂ ਜਾਂਦੀ? ਅੰਤਰਮੁਖੀ ਹੋ ਕੇ ਆਪਣੀ ਜਾਂਚ ਕਰਨੀ ਹੈ। ਜਦੋਂ ਇੱਥੇ ਬੈਠਦੇ ਹੋ ਆਪਣੀ ਜਾਂਚ ਕਰਨੀ ਹੈ। ਇੱਥੇ ਕੋਈ ਨਾ ਕੋਈ ਸਾਹਮਣੇ ਯੋਗ ਵਿੱਚ ਬੈਠਦੇ ਨੇ, ਉਹ ਵੀ ਸ਼ਿਵ ਬਾਬਾ ਨੂੰ ਯਾਦ ਕਰਦੇ ਹੋਣਗੇ, ਐਵੇਂ ਨਹੀਂ ਆਪਣੇ ਬੱਚਿਆਂ ਨੂੰ ਯਾਦ ਕਰਦੇ ਹੋਣਗੇ। ਯਾਦ ਤਾਂ ਸ਼ਿਵ ਬਾਬਾ ਨੂੰ ਹੀ ਕਰਨਾ ਹੈ। ਇੱਥੇ ਬੈਠੇ ਵੀ ਸ਼ਿਵ ਬਾਬਾ ਦੀ ਯਾਦ ਵਿੱਚ ਹੋ। ਕੋਈ ਚਾਹੇ ਅੱਖਾਂ ਖੋਲ ਕੇ ਬੈਠੇ ਜਾਂ ਅੱਖਾਂ ਬੰਦ ਕਰਕੇ ਬੈਠੇ ਨੇ, ਇਹ ਤਾਂ ਬੁੱਧੀ ਨਾਲ ਸਮਝ ਦੀ ਗੱਲ ਹੈ।
ਆਪਣੇ ਦਿਲ ਤੋਂ ਪੁੱਛਣਾ ਹੁੰਦਾ ਹੈ ਬਾਬਾ ਕੀ ਸਮਝਾਉਂਦੇ ਨੇ। ਸਾਨੂੰ ਯਾਦ ਕਰਨਾ ਹੈ ਇੱਕ ਬਾਪ ਨੂੰ। ਇੱਥੇ ਜੋ ਬੈਠਣ ਵਾਲੇ ਨੇ ਉਹ ਤਾਂ ਸ਼ਿਵ ਬਾਬਾ ਦੀ ਯਾਦ ਵਿੱਚ ਹੋਣਗੇ, ਤੁਹਾਨੂੰ ਨਹੀਂ ਦੇਖਣਗੇ ਕਿਉਂਕਿ ਉਹਨਾਂ ਨੂੰ ਕੋਈ ਦੀ ਅਵਸਥਾ ਦਾ ਪਤਾ ਨਹੀਂ। ਹਰ ਇੱਕ ਦਾ ਸਮਾਚਾਰ ਬਾਪ ਕੋਲ ਆਉਂਦਾ ਹੈ। ਉਹ ਜਾਣਦੇ ਨੇ ਕੌਣ ਕੌਣ ਬੱਚੇ ਚੰਗੇ ਨੇ, ਜਿਨ੍ਹਾਂ ਦੀ ਲਾਈਨ ਕਲੀਅਰ ਹੈ। ਉਹਨਾਂ ਦਾ ਕਿਤੇ ਬੁੱਧੀਯੋਗ ਨਹੀਂ ਜਾਂਦਾ। ਐਵੇਂ ਵੀ ਹੁੰਦੇ ਨੇ, ਕੋਈ ਦਾ ਬੁੱਧੀਯੋਗ ਜਾਂਦਾ ਹੈ, ਫਿਰ ਮੁਰਲੀ ਸੁਣਨ ਨਾਲ ਚੇਂਜ ਵੀ ਹੁੰਦੇ ਰਹਿੰਦੇ ਨੇ, ਫੀਲ ਕਰਦੇ ਨੇ ਇਹ ਤਾਂ ਸਾਡੀ ਭੁੱਲ ਹੈ, ਸਾਡੀ ਦ੍ਰਿਸ਼ਟੀ ਵ੍ਰਿੱਤੀ ਬਰੋਬਰ ਗਲਤ ਸੀ, ਉਹਨਾਂ ਨੂੰ ਰਾਈਟ ਕਰਨਾ ਹੈ, ਰੋਂਗ ਵ੍ਰਿੱਤੀ ਨੂੰ ਛੱਡ ਦੇਣਾ ਹੈ। ਇਹ ਬਾਪ ਸਮਝਾਉਂਦੇ ਨੇ। ਭਾਈ ਭਾਈ ਨੂੰ ਨਹੀਂ ਸਮਝਾ ਸਕਦੇ। ਬਾਪ ਦੇਖਦੇ ਨੇ ਇਹਨਾਂ ਦੀ ਵ੍ਰਿੱਤੀ ਦ੍ਰਿਸ਼ਟੀ ਕਿਹੋ ਜਿਹੀ ਹੈ। ਬਾਪ ਹੀ ਸਭ ਦੇ ਦਿਲ ਦਾ ਹਾਲ ਸੁਣਾਉਂਦੇ ਨੇ। ਸ਼ਿਵ ਬਾਬਾ ਨੂੰ ਦੱਸਦੇ ਨੇ ਤਾਂ ਦਾਦਾ ਵੀ ਸਮਝ ਜਾਂਦੇ ਨੇ। ਹਰ ਇੱਕ ਦੇ ਸੁਣਾਉਣ ਨਾਲ, ਦੇਖਣ ਨਾਲ ਸਮਝਦੇ ਨੇ। ਜਦੋਂ ਤੱਕ ਸੁਣਨ ਨਹੀਂ ਉਦੋਂ ਤੱਕ ਕੀ ਪਤਾ ਲੱਗੇ ਕੀ ਕਰਦੇ ਨੇ। ਐਕਟੀਵਿਟੀ ਤੋਂ, ਸਰਵਿਸ ਤੋਂ ਸਮਝ ਜਾਂਦੇ ਨੇ। ਇਹਨਾਂ ਨੂੰ ਬਹੁਤ ਦੇਹ ਅਭਿਮਾਨ ਹੈ, ਇਹਨਾਂ ਨੂੰ ਘੱਟ, ਇਹਨਾਂ ਦੀ ਐਕਟੀਵਿਟੀ ਠੀਕ ਨਹੀਂ। ਕੋਈ ਨਾ ਕੋਈ ਦੇ ਨਾਮ ਰੂਪ ਵਿੱਚ ਫਸੇ ਰਹਿੰਦੇ ਨੇ। ਬਾਬਾ ਪੁੱਛਦੇ ਨੇ, ਕੋਈ ਦੀ ਤਰਫ ਬੁੱਧੀ ਜਾਂਦੀ ਹੈ, ਕੋਈ ਤਾਂ ਸਾਫ਼ ਦੱਸ ਦਿੰਦੇ, ਕੋਈ ਫਿਰ ਨਾਮ ਰੂਪ ਵਿੱਚ ਫਸੇ ਹੋਏ ਅਜਿਹੇ ਨੇ ਜੋ ਦੱਸਦੇ ਹੀ ਨਹੀਂ, ਆਪਣਾ ਹੀ ਨੁਕਸਾਨ ਕਰਦੇ ਨੇ। ਬਾਪ ਨੂੰ ਦੱਸਣ ਨਾਲ ਉਹਨਾਂ ਦੀ ਸ਼ਮਾ ਹੁੰਦੀ ਹੈ, ਫਿਰ ਅੱਗੇ ਦੇ ਲਈ ਸੰਭਾਲ ਵੀ ਕਰਦੇ ਨੇ। ਬਹੁਤ ਨੇ ਜੋ ਆਪਣੀ ਵ੍ਰਿੱਤੀ ਸੱਚ ਨਹੀਂ ਦੱਸਦੇ, ਲੱਜਾ ਆਉਂਦੀ ਹੈ। ਜਿਵੇਂ ਕੋਈ ਉਲਟਾ ਕੰਮ ਕਰਦੇ ਨੇ, ਸਰਜਨ ਨੂੰ ਦੱਸਦੇ ਨਹੀਂ, ਪਰ ਛਿਪਾਣ ਨਾਲ ਬਿਮਾਰੀ ਹੋਰ ਹੀ ਵ੍ਰਿੱਤੀ ਨੂੰ ਪਾਏਗੀ। ਇੱਥੇ ਵੀ ਐਵੇਂ ਹੈ, ਬਾਬਾ ਨੂੰ ਦੱਸਣ ਨਾਲ ਹਲਕੇ ਹੋ ਜਾਂਦੇ ਨੇ, ਨਹੀਂ ਤਾਂ ਉਹ ਅੰਦਰ ਰਹਿਣ ਨਾਲ ਭਾਰੀ ਰਹਿਣਗੇ। ਬਾਬਾ ਨੂੰ ਸੁਣਾਉਣ ਨਾਲ ਫਿਰ ਦੁਬਾਰਾ ਐਵੇਂ ਨਹੀਂ ਕਰਨਗੇ। ਅੱਗੇ ਦੇ ਲਈ ਆਪਣੇ ਆਪ ਤੇ ਖਬਰਦਾਰ ਵੀ ਰਹਿਣਗੇ। ਬਾਕੀ ਦੱਸਣਗੇ ਨਹੀਂ ਤਾਂ ਵ੍ਰਿੱਤੀ ਨੂੰ ਪਾਉਂਦਾ ਰਹੇਗਾ। ਬਾਬਾ ਜਾਣਦਾ ਹੈ ਸਰਵਿਸੇਬਲ ਬਹੁਤ ਹੈ, ਕੁਆਲੀਫਿਕੇਸ਼ਨ ਕਿਹੋ ਜਿਹੀ ਰਹਿੰਦੀ ਹੈ, ਸਰਵਿਸ ਵਿੱਚ ਵੀ ਕਿਵੇਂ ਰਹਿੰਦੇ ਨੇ, ਕੋਈ ਦੇ ਨਾਲ ਲਟਕੇ ਹੋਏ ਤਾਂ ਨਹੀਂ। ਹਰ ਇੱਕ ਦੀ ਜਨਮ ਪੱਤਰੀ ਨੂੰ ਬਾਬਾ ਦੇਖਦੇ ਨੇ, ਫਿਰ ਐਨਾ ਉਹਨਾਂ ਨਾਲ ਲਵ ਰੱਖਦੇ ਨੇ, ਕਸ਼ਿਸ਼ ਕਰਦੇ ਨੇ। ਕਈ ਤਾਂ ਬਹੁਤ ਚੰਗੀ ਸਰਵਿਸ ਕਰਦੇ, ਕਿਤੇ ਵੀ ਉਹਨਾਂ ਦਾ ਬੁੱਧੀ ਯੋਗ ਨਹੀਂ ਜਾਂਦਾ। ਹਾਂ, ਪਹਿਲੇ ਜਾਂਦਾ ਸੀ, ਹੁਣ ਖਬਰਦਾਰ ਹੈ। ਦੱਸਦੇ ਨੇ ਬਾਬਾ ਮੈਂ ਹੁਣ ਖਬਰਦਾਰ ਹਾਂ, ਅੱਗੇ ਬਹੁਤ ਭੁੱਲਾਂ ਕਰਦੇ ਸੀ। ਸਮਝਦੇ ਨੇ ਦੇਹ ਅਭਿਮਾਨ ਵਿੱਚ ਆਉਣ ਨਾਲ ਭੁੱਲਾਂ ਹੀ ਹੋਣਗੀਆਂ, ਫਿਰ ਪਦਵੀ ਵੀ ਭ੍ਰਸ਼ਟ ਹੋ ਜਾਵੇਗੀ। ਭਲਾ ਕਿਸੇ ਨੂੰ ਪਤਾ ਨਹੀਂ ਲੱਗਦਾ, ਪਰ ਪਦ ਤਾਂ ਭ੍ਰਸ਼ਟ ਹੋ ਹੀ ਜਾਏਗਾ। ਦਿਲ ਦੀ ਸਫਾਈ ਬਹੁਤ ਚਾਹੀਦੀ ਹੈ ਤਾਂ ਹੀ ਉੱਚ ਪਦ ਪਾਓਗੇ। ਉਹਨਾਂ ਦੀ ਬੁੱਧੀ ਵਿੱਚ ਬਹੁਤ ਸਫਾਈ ਰਹਿੰਦੀ ਹੈ, ਜਿਵੇਂ ਇਹਨਾਂ ਲਕਸ਼ਮੀ ਨਾਰਾਇਣ ਦੀ ਆਤਮਾ ਵਿੱਚ ਸਫਾਈ ਰਹਿੰਦੀ ਹੈ ਨਾ, ਤਾਂ ਹੀ ਤਾਂ ਉੱਚ ਪਦ ਪਾਇਆ। ਕੋਈ ਕੋਈ ਦੇ ਲਈ ਸਮਝਿਆ ਜਾਂਦਾ।
ਇਹਨਾਂ ਦੀ ਨਾਮ ਰੂਪ ਦੀ ਤਰਫ ਵਿਰਤੀ ਹੈ। ਦੇਹੀ ਅਭਿਮਾਨੀ ਹੋ ਕੇ ਨਹੀਂ ਰਹਿੰਦੇ। ਇਸ ਕਾਰਨ ਪਦਵੀ ਵੀ ਘੱਟ ਹੁੰਦੀ ਜਾਂਦੀ ਹੈ। ਰਾਜਾ ਤੋਂ ਲੈ ਕੇ ਰੰਕ ਤੱਕ ਨੰਬਰਵਾਰ ਪਦ ਤਾਂ ਹੈ ਨਾ। ਇਹ ਕਿਉਂ ਹੁੰਦਾ ਹੈ, ਇਸ ਨੂੰ ਸਮਝਣਾ ਚਾਹੀਦਾ ਹੈ। ਨੰਬਰਵਾਰ ਜ਼ਰੂਰ ਬਣਦੇ ਹੀ ਨੇ, ਕਲਾਵਾਂ ਘੱਟ ਹੁੰਦੀਆਂ ਰਹਿੰਦੀਆਂ ਨੇ। ਜੋ 16 ਕਲਾ ਸੰਪੂਰਨ ਨੇ, ਉਹ ਫਿਰ 14 ਕਲਾ ਵਿੱਚ ਆ ਜਾਂਦੇ ਨੇ। ਐਵੇਂ ਥੋੜ੍ਹੇ ਥੋੜ੍ਹੇ ਘੱਟ ਹੁੰਦੇ ਹੁੰਦੇ ਕਲਾਵਾਂ ਉਤਰਦੀਆਂ ਜ਼ਰੂਰ ਨੇ। 14 ਕਲਾ ਹੈ ਤਾਂ ਵੀ ਚੰਗਾ, ਫਿਰ ਵਾਮ ਮਾਰਗ ਵਿੱਚ ਉਤਰਦੇ ਨੇ, ਵਿਕਾਰੀ ਬਣ ਜਾਂਦੇ ਨੇ, ਉਮਰ ਘੱਟ ਹੋ ਜਾਂਦੀ ਹੈ, ਫਿਰ ਰਜੋ ਤਮੋਗੁਣੀ ਬਣਦੇ ਜਾਂਦੇ, ਘੱਟ ਹੁੰਦੇ ਹੁੰਦੇ ਪੁਰਾਣੇ ਹੁੰਦੇ ਜਾਂਦੇ, ਆਤਮਾ ਸਰੀਰ ਤੋਂ ਪੁਰਾਣੀ ਹੁੰਦੀ ਜਾਂਦੀ ਹੈ। ਇਹ ਸਾਰਾ ਗਿਆਨ ਤੁਸੀਂ ਬੱਚਿਆਂ ਵਿੱਚ ਹੈ। ਕਿਵੇਂ 16 ਕਲਾ ਤੋਂ ਹੇਠਾਂ ਉਤਰਦੇ ਉਤਰਦੇ ਮਨੁੱਖ ਬਣ ਜਾਂਦੇ ਹਾਂ। ਦੇਵਤਾਵਾਂ ਦੀ ਮੱਤ ਨਹੀਂ ਹੁੰਦੀ। ਬਾਪ ਦੀ ਮੱਤ ਮਿਲੀ, ਫਿਰ 21 ਜਨਮ ਮੱਤ ਮਿਲਣ ਦੀ ਦਰਕਾਰ ਨਹੀਂ ਰਹਿੰਦੀ। ਇਹ ਈਸ਼ਵਰੀ ਮੱਤ ਹੈ, ਤੁਹਾਡੀ 21 ਜਨਮ ਚੱਲਦੀ ਹੈ। ਫਿਰ ਜਦੋਂ ਰਾਵਣ ਰਾਜ ਹੁੰਦਾ, ਤੁਹਾਨੂੰ ਮੱਤ ਮਿਲਦੀ ਹੈ ਰਾਵਣ ਦੀ, ਤਾਂ ਹੀ ਦਿਖਾਉਂਦੇ ਨੇ ਦੇਵਤਾ ਵਾਮ ਮਾਰਗ ਵਿੱਚ ਜਾਂਦੇ ਨੇ। ਹੋਰ ਧਰਮ ਵਾਲਿਆਂ ਦੀ ਅਜਿਹੀ ਗੱਲ ਨਹੀਂ ਹੁੰਦੀ। ਦੇਵਤਾ ਜਦੋਂ ਵਾਮ ਮਾਰਗ ਵਿੱਚ ਜਾਂਦੇ ਤਾਂ ਹੋਰ ਧਰਮ ਵਾਲੇ ਆਉਂਦੇ ਨੇ। ਬਾਪ ਸਮਝਾਉਂਦੇ ਨੇ, ਬੱਚੇ ਹੁਣ ਤੁਹਾਨੂੰ ਵਾਪਿਸ ਘਰ ਜਾਣਾ ਹੈ। ਇਹ ਪੁਰਾਣੀ ਦੁਨੀਆ ਹੈ, ਡਰਾਮਾ ਵਿੱਚ ਇਹ ਵੀ ਮੇਰਾ ਪਾਰਟ ਹੈ। ਪੁਰਾਣੀ ਦੁਨੀਆ ਨੂੰ ਨਵਾਂ ਬਣਾਉਣਾ, ਇਹ ਵੀ ਤੁਸੀਂ ਸਮਝਦੇ ਹੋ। ਦੁਨੀਆ ਦੇ ਮਨੁੱਖ ਕੁਝ ਨਹੀਂ ਜਾਣਦੇ। ਤੁਸੀਂ ਇੰਨਾ ਸਮਝਾਉਂਦੇ ਹੋ, ਫਿਰ ਵੀ ਕੋਈ ਚੰਗੀ ਰੁਚੀ ਦਿਖਾਉਂਦੇ, ਕੋਈ ਫਿਰ ਆਪਣੀ ਹੀ ਮੱਤ ਦਿੰਦੇ ਨੇ। ਇਹ ਲਕਸ਼ਮੀ ਨਾਰਾਇਣ ਜਦੋਂ ਸੀ, ਪਵਿੱਤਰਤਾ, ਸੁਖ, ਸ਼ਾਂਤੀ ਸਭ ਸੀ। ਪਵਿੱਤਰਤਾ ਦੀ ਮੁੱਖ ਗੱਲ ਹੈ। ਮਨੁੱਖਾਂ ਨੂੰ ਪਤਾ ਨਹੀਂ ਸਤਯੁਗ ਵਿੱਚ ਦੇਵਤਾ ਪਵਿੱਤਰ ਸੀ। ਉਹ ਤਾਂ ਸਮਝਦੇ ਨੇ ਦੇਵਤਾਵਾਂ ਨੂੰ ਵੀ ਬੱਚੇ ਆਦਿ ਹੋਏ, ਪਰ ਉੱਥੇ ਯੋਗ ਬਲ ਨਾਲ ਕਿਵੇਂ ਪੈਦਾਇਸ਼ ਹੁੰਦੀ ਹੈ ਕਿਸੇ ਨੂੰ ਪਤਾ ਨਹੀਂ। ਕਹਿੰਦੇ ਨੇ ਸਾਰੀ ਉਮਰ ਪਵਿੱਤਰ ਰਹਾਂਗੇ, ਫਿਰ ਬੱਚੇ ਆਦਿ ਕਿਵੇਂ ਹੋਣਗੇ? ਉਹਨਾਂ ਨੂੰ ਸਮਝਾਣਾ ਹੈ, ਇਸ ਸਮੇਂ ਪਵਿੱਤਰ ਹੋਣ ਨਾਲ 21 ਜਨਮ ਪਵਿੱਤਰ ਰਹਿੰਦੇ ਹੋ। ਗੋਇਆ ਸ਼੍ਰੀਮਤ ਤੇ ਅਸੀਂ ਵਾਇਸਲੈਸ ਵਰਲਡ ਸਥਾਪਨ ਕਰ ਰਹੇ ਹਾਂ। ਸ਼੍ਰੀਮਤ ਹੈ ਹੀ ਇੱਕ ਬਾਪ ਦੀ, ਗਾਇਨ ਵੀ ਹੈ ਮਨੁੱਖ ਤੋਂ ਦੇਵਤਾ ਕੀਤੇ ਕਰਤ ਨਾ ਲਾਗੀ ਵਾਰ। ਹੁਣ ਸਭ ਮਨੁੱਖ ਨੇ ਜੋ ਫਿਰ ਦੇਵਤਾ ਬਣਦੇ ਨੇ। ਹੁਣ ਸ਼੍ਰੀਮਤ ਤੇ ਅਸੀਂ ਡੀਟੀ ਗਵਰਨਮੈਂਟ ਸਥਾਪਨ ਕਰ ਰਹੇ ਹਾਂ। ਉਸ ਵਿੱਚ ਪਿਓਰਿਟੀ ਮੁੱਖ ਹੈ। ਆਤਮਾ ਨੂੰ ਪਿਓਰ ਬਣਨਾ ਹੈ। ਆਤਮਾ ਹੀ ਪੱਥਰ ਬੁੱਧੀ ਬਣੀ ਹੈ। ਇੱਕਦਮ ਕਲੀਅਰ ਕਰਕੇ ਦੱਸੋ, ਬਾਪ ਨੇ ਸਤਯੁਗੀ ਡੀਟੀ ਗਵਰਨਮੈਂਟ ਦੇਵੀ ਦੇਵਤਾ ਰਾਜਧਾਨੀ ਦੀ ਸਥਾਪਨਾ ਕੀਤੀ ਸੀ, ਜਿਸ ਨੂੰ ਪੈਰਾਡਾਈਜ਼ ਕਹਿੰਦੇ ਨੇ।
ਮਨੁੱਖ ਨੂੰ ਦੇਵਤਾ ਬਾਪ ਨੇ ਬਣਾਇਆ। ਮਨੁੱਖ ਸੀ ਪਤਿਤ, ਉਹਨਾਂ ਨੂੰ ਪਤਿਤ ਤੋਂ ਪਾਵਨ ਕਿਵੇਂ ਬਣਾਇਆ? ਬੱਚਿਆਂ ਨੂੰ ਕਿਹਾ ਮਮੇਕਮ ਯਾਦ ਕਰੋ ਤਾਂ ਤੁਸੀਂ ਪਾਵਨ ਬਣ ਜਾਓਗੇ। ਇਹ ਗੱਲ ਤੁਸੀਂ ਕਿਸੇ ਨੂੰ ਵੀ ਸੁਣਾਓਗੇ ਅੰਦਰ ਵਿੱਚ ਲੱਗੇਗਾ। ਹੁਣ ਪਤਿਤ ਤੋਂ ਪਾਵਨ ਕਿਵੇਂ ਬਣਾਂਗੇ? ਜ਼ਰੂਰ ਬਾਪ ਨੂੰ ਯਾਦ ਕਰਨਾ ਹੋਵੇਗਾ। ਹੋਰ ਸੰਗ ਬੁੱਧੀ ਯੋਗ ਤੋੜ ਇੱਕ ਸੰਗ ਜੋੜਨਾ ਹੈ, ਤਾਂ ਹੀ ਮਨੁੱਖ ਤੋਂ ਦੇਵਤਾ ਬਣ ਸਕਾਂਗੇ। ਐਵੇਂ ਸਮਝਾਣਾ ਚਾਹੀਦਾ। ਤੁਸੀਂ ਜੋ ਸਮਝਾਇਆ ਡਰਾਮਾ ਅਨੁਸਾਰ ਬਿਲਕੁਲ ਠੀਕ ਸੀ। ਇਹ ਤਾਂ ਸਮਝਦੇ ਹੋ, ਫਿਰ ਵੀ ਦਿਨ ਪ੍ਰਤੀ ਦਿਨ ਪੁਆਇੰਟ ਮਿਲਦੀਆਂ ਰਹਿੰਦੀਆਂ ਹੈ ਸਮਝਾਉਣ ਦੇ ਲਈ। ਮੂਲ ਗੱਲ ਹੈ ਅਸੀਂ ਪਤਿਤ ਤੋਂ ਪਾਵਨ ਕਿਵੇਂ ਬਣੇ। ਬਾਪ ਕਹਿੰਦੇ ਨੇ ਦੇ ਦੇ ਸਾਰੇ ਧਰਮਾਂ ਨੂੰ ਛੱਡ ਮਮੇਕਮ ਯਾਦ ਕਰੋ। ਇਸ ਪੁਰਸ਼ੋਤਮ ਸੰਗਮ ਯੁਗ ਨੂੰ ਤੁਸੀਂ ਬੱਚੇ ਜਾਣਦੇ ਹੋ। ਅਸੀਂ ਹੁਣ ਬ੍ਰਾਹਮਣ ਬਣੇ ਹਾਂ, ਪਰਜਾ ਪਿਤਾ ਬ੍ਰਹਮਾ ਦੀ ਸੰਤਾਨ। ਬਾਪ ਸਾਨੂੰ ਪੜ੍ਹਾਉਂਦੇ ਨੇ, ਬ੍ਰਾਹਮਣ ਬਣੇ ਬਿਗਰ ਦੇਵਤਾ ਕਿਵੇਂ ਬਣਾਂਗੇ? ਇਹ ਬ੍ਰਹਮਾ ਵੀ ਪੂਰੀ 84 ਜਨਮ ਲੈਂਦੇ ਨੇ, ਫਿਰ ਇਹਨਾਂ ਨੂੰ ਪਹਿਲਾ ਨੰਬਰ ਲੈਣਾ ਪੈਂਦਾ ਹੈ। ਬਾਪ ਆਕਰ ਇਹਨਾਂ ਵਿੱਚ ਪ੍ਰਵੇਸ਼ ਕਰਦੇ ਨੇ। ਮੂਲ ਗੱਲ ਹੈ ਇੱਕ, ਆਪਣੇ ਆਪ ਨੂੰ ਆਤਮਾ ਸਮਝ ਬਾਪ ਨੂੰ ਯਾਦ ਕਰੋ। ਦੇਹ ਅਭਿਮਾਨ ਵਿੱਚ ਆਉਣ ਨਾਲ ਕਿਤੇ ਨਾ ਕਿਤੇ ਲਟਕੇ ਰਹਿੰਦੇ ਨੇ। ਦੇਹੀ ਅਭਿਮਾਨੀ ਸਭ ਬਣ ਨਾ ਸਕਣ। ਆਪਣੀ ਪੂਰੀ ਜਾਂਚ ਕਰੋ, ਅਸੀਂ ਕਿਤੇ ਦੇਹ ਅਭਿਮਾਨ ਵਿੱਚ ਤਾਂ ਨਹੀਂ ਆਉਂਦੇ? ਸਾਡੇ ਤੋਂ ਕੋਈ ਵਿਕਰਮ ਤਾਂ ਨਹੀਂ ਹੁੰਦਾ? ਬੇਕਾਇਦੇ ਚਲਨ ਤਾਂ ਨਹੀਂ ਹੁੰਦੀ? ਬਹੁਤਿਆਂ ਤੋਂ ਹੁੰਦੀ ਰਹਿੰਦੀ ਹੈ। ਉਹ ਅੰਤ ਵਿੱਚ ਬਹੁਤ ਸਜ਼ਾ ਦੇ ਭਾਗੀ ਬਣਨਗੇ। ਭਲੇ ਹਾਲੇ ਕਰਮਾਤੀਤ ਅਵਸਥਾ ਨਹੀਂ ਹੋਈ। ਕਰਮਾਤੀਤ ਅਵਸਥਾ ਵਾਲਿਆਂ ਦੇ ਸਭ ਦੁੱਖ ਦੂਰ ਹੋ ਜਾਂਦੇ ਨੇ, ਸਜ਼ਾਵਾਂ ਤੋਂ ਛੁੱਟ ਜਾਂਦੇ ਨੇ। ਖਿਆਲ ਕੀਤਾ ਜਾਂਦਾ ਹੈ ਨੰਬਰਵਾਰ ਰਾਜਾ ਬਣਦੇ ਨੇ। ਜ਼ਰੂਰ ਕਿਸੇ ਦਾ ਘੱਟ ਪੁਰਸ਼ਾਰਥ ਰਹਿੰਦਾ, ਜਿਸ ਕਾਰਨ ਸਜ਼ਾ ਖਾਣੀ ਪੈਂਦੀ ਹੈ। ਆਤਮਾ ਹੀ ਗਰਭ ਜੇਲ੍ਹ ਵਿੱਚ ਸਜ਼ਾ ਭੋਗਦੀ ਹੈ। ਆਤਮਾ ਜਦੋਂ ਗਰਭ ਵਿੱਚ ਹੈ ਕਹਿੰਦੀ ਹੈ ਸਾਨੂੰ ਬਾਹਰ ਨਿਕਾਲੋ, ਫਿਰ ਅਸੀਂ ਪਾਪ ਕਰਮ ਨਹੀਂ ਕਰਾਂਗੇ। ਆਤਮਾ ਹੀ ਸਜ਼ਾ ਖਾਂਦੀ ਹੈ, ਆਤਮਾ ਹੀ ਕਰਮ ਵਿਕਰਮ ਕਰਦੀ ਹੈ। ਇਹ ਸਰੀਰ ਕੋਈ ਕੰਮ ਦਾ ਨਹੀਂ। ਤਾਂ ਮੁੱਖ ਗੱਲ ਆਪਣੇ ਆਪ ਨੂੰ ਆਤਮਾ ਸਮਝਣਾ ਚਾਹੀਦਾ ਹੈ। ਜੋ ਸਮਝੇ ਬਰੋਬਰ ਸਭ ਕੁਝ ਆਤਮਾ ਕਰਦੀ ਹੈ। ਹੁਣ ਤੁਸੀਂ ਸਭ ਆਤਮਾਵਾਂ ਨੂੰ ਵਾਪਿਸ ਜਾਣਾ ਹੈ ਤਾਂ ਹੀ ਗਿਆਨ ਮਿਲਦਾ ਹੈ, ਫਿਰ ਇਹ ਗਿਆਨ ਨਹੀਂ ਮਿਲੇਗਾ। ਆਤਮਾ ਅਭਿਮਾਨੀ ਸਭ ਨੂੰ ਭਾਈ ਭਾਈ ਹੀ ਦੇਖਣਗੇ, ਸਰੀਰ ਦੀ ਗੱਲ ਨਹੀਂ ਰਹਿੰਦੀ। ਸੋਲ ਬਣ ਗਏ, ਆਤਮਾ ਬਣ ਗਏ, ਸਰੀਰ ਵਿੱਚ ਲਗਾਵ ਨਹੀਂ ਰਹੇਗਾ।
ਇਸ ਲਈ ਬਾਪ ਕਹਿੰਦੇ ਬੜੀ ਉੱਚੀ ਸਟੇਜ ਹੈ। ਭਾਈ ਭੈਣ ਵਿੱਚ ਵੀ ਬੁੱਧੀ ਲਟਕ ਪੈਂਦੀ ਹੈ, ਬਹੁਤ ਸਰਵਿਸ ਕਰਦੇ ਨੇ। ਆਤਮ ਅਭਿਮਾਨੀ ਭਵ, ਇਸ ਵਿੱਚ ਮਿਹਨਤ ਹੈ। ਪੜ੍ਹਾਈ ਵਿੱਚ ਸਬਜੈਕਟ ਹੁੰਦੀ ਹੈ, ਸਮਝਦੇ ਨੇ ਅਸੀਂ ਇਸ ਵਿੱਚ ਫੇਲ ਹੋ ਜਾਵਾਂਗੇ। ਫੇਲ ਹੋਣ ਕਾਰਨ ਹੋਰ ਵੀ ਸਬਜੈਕਟ ਵਿੱਚ ਢਿੱਲੇ ਹੋ ਜਾਂਦੇ ਨੇ। ਹੁਣ ਤੁਹਾਡੀ ਆਤਮਾ ਬੁੱਧੀ ਯੋਗ ਬਲ ਨਾਲ ਸੋਨੇ ਦਾ ਬਰਤਨ ਹੁੰਦੀ ਜਾਂਦੀ ਹੈ। ਯੋਗ ਨਹੀਂ ਤਾਂ ਨੌਲੇਜ ਵੀ ਘੱਟ, ਉਹ ਤਾਕਤ ਨਹੀਂ ਰਹਿੰਦੀ। ਯੋਗ ਦਾ ਜੋਹਰ ਨਹੀਂ, ਇਹ ਹੈ ਡਰਾਮਾ ਦੀ ਨੂੰਦ। ਬਾਪ ਸਮਝਾਉਂਦੇ ਨੇ ਬੱਚਿਆਂ ਨੂੰ ਆਪਣੀ ਅਵਸਥਾ ਕਿੰਨੀ ਵਧਾਣੀ ਚਾਹੀਦੀ ਹੈ। ਦੇਖਣਾ ਹੈ ਅਸੀਂ ਆਤਮਾ ਸਾਰੇ ਦਿਨ ਵਿੱਚ ਕੋਈ ਬੇਕਾਇਦੇ ਕੰਮ ਤਾਂ ਨਹੀਂ ਕਰਦੇ। ਕੋਈ ਅਜਿਹੀ ਆਦਤ ਹੋਵੇ ਫੌਰਨ ਛੱਡ ਦੇਣਾ ਚਾਹੀਦਾ ਹੈ, ਪਰ ਮਾਇਆ ਫਿਰ ਵੀ ਦੂਜੇ ਤੂਜੇ ਦਿਨ ਭੁੱਲ ਕਰਾ ਦਿੰਦੀ ਹੈ। ਐਵੇਂ ਸੂਖਸ਼ਮ ਗੱਲਾਂ ਚੱਲਦੀਆਂ ਰਹਿੰਦੀਆਂ ਨੇ। ਇਹ ਸਭ ਹੈ ਗੁਪਤ ਗਿਆਨ, ਮਨੁੱਖ ਕੀ ਜਾਣ। ਤੁਸੀਂ ਦੱਸਦੇ ਹੋ ਆਪਣੀ ਆਪਣੇ ਹੀ ਖਰਚੇ ਤੋਂ ਆਪਣੇ ਲਈ ਸਭ ਕੁਝ ਕਰਦੇ ਹਾਂ, ਦੂਜੇ ਦੇ ਖਰਚੇ ਤੋਂ ਕਿਵੇਂ ਬਣਾਵਾਂਗੇ? ਇਸ ਲਈ ਬਾਬਾ ਹਮੇਸ਼ਾ ਕਹਿੰਦੇ ਮੰਗਣ ਨਾਲ ਮਰਨਾ ਭਲਾ, ਸਹਿਜ ਮਿਲੇ ਸੋ ਦੂਧ ਬਰਾਬਰ, ਮੰਗ ਲਿਆ ਤਾਂ ਪਾਣੀ। ਮੰਗ ਕੇ ਕੋਈ ਤੋਂ ਲੈਂਦੇ ਹੋ, ਉਹ ਤਾਂ ਲਾਚਾਰੀ ਕਾਸ਼ੀ ਕਲਵਟ ਖਾ ਕੇ ਦਿੰਦੇ ਨੇ, ਉਹ ਪਾਣੀ ਹੋ ਜਾਂਦਾ ਹੈ। ਜੋ ਖਿੱਚ ਕੇ ਲਿਆ ਉਹ ਖੂਨ ਬਰਾਬਰ। ਕਈ ਤਾਂ ਬਹੁਤ ਤੰਗ ਕਰਦੇ ਨੇ, ਕਰਜ਼ਾ ਚੱਕਦੇ ਨੇ ਤਾਂ ਉਹ ਖੂਨ ਬਰਾਬਰ ਹੋ ਜਾਂਦਾ ਹੈ। ਕਰਜ਼ਾ ਲੈਣ ਦੀ ਕੋਈ ਅਜਿਹੀ ਦਰਕਾਰ ਨਹੀਂ। ਦਾਨ ਦੇ ਕੇ ਫਿਰ ਵਾਪਸ ਲਿਆ, ਉਸ ਤੇ ਵੀ ਹਰੀਸ਼ਚੰਦਰ ਦਾ ਮਿਸਾਲ ਹੈ। ਐਵੇਂ ਵੀ ਨਾ ਕਰੋ, ਹਿੱਸਾ ਰੱਖ ਦੋ ਜੋ ਤੁਹਾਨੂੰ ਕੰਮ ਵਿੱਚ ਆਏ। ਬੱਚਿਆਂ ਨੂੰ ਪੁਰਸ਼ਾਰਥ ਨਾ ਕਰਨਾ ਹੈ। ਜੋ ਅੰਤ ਵਿੱਚ ਬਾਪ ਦੀ ਯਾਦ ਹੋਵੇ, ਸਵਦਰਸ਼ਨ ਚੱਕਰ ਦੀ ਯਾਦ ਹੋਵੇ, ਉਦੋਂ ਪ੍ਰਾਣ ਤਨ ਤੋਂ ਨਿਕਲਣ ਤਾਂ ਹੀ ਚੱਕਰਵਰਤੀ ਰਾਜਾ ਬਣ ਸਕੋਗੇ। ਐਵੇਂ ਨਹੀਂ ਪਿਛਾੜੀ ਵਿੱਚ ਯਾਦ ਕਰ ਸਕੋਗੇ। ਉਸ ਸਮੇਂ ਅਜਿਹੀ ਅਵਸਥਾ ਹੋ ਜਾਵੇਗੀ ਨਹੀਂ। ਹੁਣੇ ਪੁਰਸ਼ਾਰਥ ਕਰਦੇ ਕਰਦੇ ਉਸ ਅਵਸਥਾ ਨੂੰ ਅੰਤ ਤੱਕ ਠੀਕ ਬਣਾਉਣਾ ਹੈ। ਐਵੇਂ ਨਾ ਹੋਵੇ ਪਿਛਾੜੀ ਵਿੱਚ ਬਿਰਤੀ ਕਿਤੇ ਹੋਰ ਤਰਫ ਚਲੀ ਜਾਵੇ। ਯਾਦ ਕਰਨ ਨਾਲ ਹੀ ਪਾਪ ਕੱਟਦੇ ਜਾਣਗੇ। ਤੁਸੀਂ ਬੱਚੇ ਜਾਣਦੇ ਹੋ ਪਵਿੱਤਰਤਾ ਦੀ ਗੱਲ ਵਿੱਚ ਮਿਹਨਤ ਹੈ, ਪੜ੍ਹਾਈ ਵਿੱਚ ਐਨੀ ਮਿਹਨਤ ਨਹੀਂ ਹੈ। ਇਸ ਤੇ ਬੱਚਿਆਂ ਨੂੰ ਬਹੁਤ ਧਿਆਨ ਦੇਣਾ ਚਾਹੀਦਾ ਹੈ। ਤਾਂ ਹੀ ਬਾਬਾ ਕਹਿੰਦੇ ਨੇ ਰੋਜ਼ ਆਪਣੇ ਆਪ ਤੋਂ ਪੁੱਛ, ਅਸੀਂ ਕੋਈ ਬੇਕਾਇਦੇ ਕੰਮ ਤਾਂ ਨਹੀਂ ਕੀਤਾ, ਨਾਮ ਰੂਪ ਵਿੱਚ ਤਾਂ ਨਹੀਂ ਫਸਦਾ ਹਾਂ, ਕਿਸੇ ਨੂੰ ਦੇਖ ਕੇ ਲੱਟੂ ਤਾਂ ਨਹੀਂ ਬਣਦਾ ਹਾਂ, ਕਰਮ ਇੰਦਰੀਆਂ ਤੋਂ ਕੋਈ ਬੇਕਾਇਦੇ ਕੰਮ ਤਾਂ ਨਹੀਂ ਕਰਦਾ ਹਾਂ। ਪੁਰਾਣੇ ਪਤਿਤ ਸਰੀਰ ਨਾਲ ਬਿਲਕੁਲ ਪਿਆਰ ਨਹੀਂ ਹੋਣਾ ਚਾਹੀਦਾ, ਉਹ ਵੀ ਦੇਹ ਅਭਿਮਾਨ ਹੋ ਜਾਂਦਾ ਹੈ। ਅਨਾਸਕਤ ਹੋ ਕੇ ਰਹਿਣਾ ਚਾਹੀਦਾ ਹੈ। ਸੱਚਾ ਪਿਆਰ ਇੱਕ ਬਾਪ ਨਾਲ, ਬਾਕੀ ਸਭ ਤੋਂ ਅਨਾਸਕਤ ਪਿਆਰ।
ਭਲੇ ਬੱਚੇ ਆਦਿ ਨੇ, ਪਰ ਉਹਨਾਂ ਵਿੱਚ ਵੀ ਆਸਕਤੀ ਨਾ ਹੋਵੇ। ਜਾਣਦੇ ਹੋ ਇਹ ਜੋ ਕੁਝ ਦੇਖਦੇ ਹੋ ਸਭ ਖਤਮ ਹੋ ਜਾਏਗਾ। ਉਹਨਾਂ ਤੋਂ ਪਿਆਰ ਸਾਰਾ ਨਿਕਲ ਜਾਂਦਾ ਹੈ। ਇੱਕ ਵਿੱਚ ਪਿਆਰ ਰਹੇ, ਬਾਕੀ ਨਾਮ ਮਾਤਰ ਅਨਾਸਕਤ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਆਪਣੀ ਬਿਰਤੀ ਨੂੰ ਬਹੁਤ ਸ਼ੁੱਧ ਪਵਿੱਤਰ ਬਣਾਉਣਾ ਹੈ। ਕੋਈ ਵੀ ਬੇਕਾਇਦੇ ਉਲਟਾ ਕੰਮ ਨਹੀਂ ਕਰਨਾ ਹੈ। ਬਹੁਤ ਬਹੁਤ ਖਬਰਦਾਰ ਰਹਿਣਾ ਹੈ। ਬੁੱਧੀ ਕਿਤੇ ਵੀ ਲਟਕਾਣੀ ਨਹੀਂ ਹੈ। ਦੂਜਾ, ਸੱਚਾ ਪਿਆਰ ਇੱਕ ਬਾਪ ਨਾਲ ਰੱਖਣਾ ਹੈ। ਬਾਕੀ ਸਭ ਤੋਂ ਅਨਾਸਕਤ ਨਾਮ ਮਾਤਰ ਪਿਆਰ ਹੋਵੇ। ਆਤਮ ਅਭਿਮਾਨੀ ਸਟੇਜ ਅਜਿਹੀ ਬਣਾਣੀ ਹੈ ਜੋ ਸਰੀਰ ਵਿੱਚ ਵੀ ਲਗਾ ਨਾ ਰਹੇ। ਵਰਦਾਨ ਹੈ ਸਵਰਾਜ ਦੇ ਸੰਸਕਾਰਾਂ ਦੁਆਰਾ ਭਵਿੱਖ ਰਾਜ ਅਧਿਕਾਰ ਪ੍ਰਾਪਤ ਕਰਨ ਵਾਲੇ ਤਕਦੀਰਵਾਨ ਆਤਮਾ ਭਵ। ਸਵਰਾਜ ਦੇ ਸੰਸਕਾਰਾਂ ਦੁਆਰਾ ਭਵਿੱਖ ਰਾਜ ਅਧਿਕਾਰ ਪ੍ਰਾਪਤ ਕਰਨ ਵਾਲੇ ਤਕਦੀਰਵਾਨ ਆਤਮਾ ਭਵ। ਭੂਤ ਕਾਲ ਦੇ ਰਾਜ ਅਧਿਕਾਰੀ ਬਣਨ ਦੇ ਸੰਸਕਾਰ ਭੂਤ ਕਾਲ ਦੇ ਹੀ ਭਵਿੱਖ ਰਾਜ ਅਧਿਕਾਰੀ ਬਣਾਉਣਗੇ। ਜੇਕਰ ਵਾਰ-ਵਾਰ ਵਸ਼ੀਭੂਤ ਹੁੰਦੇ ਹੋ, ਅਧਿਕਾਰੀ ਬਣਨ ਦੇ ਸੰਸਕਾਰ ਨਹੀਂ, ਤਾਂ ਰਾਜ ਅਧਿਕਾਰੀਆਂ ਦੇ ਰਾਜ ਵਿੱਚ ਰਹੋਗੇ, ਲੇਕਿਨ ਰਾਜ ਭਾਗ ਪ੍ਰਾਪਤ ਨਹੀਂ ਹੋਵੇਗਾ। ਨੌਲੇਜ ਦੇ ਦਰਪਣ ਵਿੱਚ ਆਪਣੀ ਸੂਰਤ ਨੂੰ ਦੇਖੋ। ਬਹੁਤ ਸਮੇਂ ਦੇ ਅਭਿਆਸ ਦੁਆਰਾ ਹੀ ਆਪਣੇ ਵਿਸ਼ੇਸ਼ ਸਹਿਯੋਗੀ ਕਰਮਚਾਰੀ ਵਾ ਰਾਜ ਦਰਬਾਰ ਸਾਥੀਆਂ ਨੂੰ ਆਪਣੇ ਅਧਿਕਾਰ ਨਾਲ ਚਲਾਓ। ਰਾਜਾ ਬਣੋ ਤਾਂ ਕਹਾਂਗੇ ਤਕਦੀਰਵਾਨ ਆਤਮਾ। ਸਲੋਗਨ ਹੈ, ਸਾਕਾਸ਼ ਦੇਣ ਦੀ ਸੇਵਾ ਕਰਨ ਦੇ ਲਈ ਬੇਹੱਦ ਦੀ ਵੈਰਾਗ ਵ੍ਰਿਤੀ ਨੂੰ ਇਮਰਜ ਕਰੋ। ਸਾਕਾਸ਼ ਦੇਣ ਦੀ ਸੇਵਾ ਕਰਨ ਦੇ ਲਈ ਬੇਹੱਦ ਦੀ ਵੈਰਾਗ ਵ੍ਰਿਤੀ ਨੂੰ ਇਮਰਜ ਕਰੋ। ਅੱਛਾ, ਓਮ ਸ਼ਾਂਤੀ।